ਯੂਪੀ ਦੇ ਵਿੱਚ ਪੈਂਦਾ ਕਾਨਪੁਰ ਤੋਂ, ਉੱਥੇ ਇੱਕ ਡੇਰੇ ਦੇ ਵਿੱਚ ਅਸੀਂ ਸਰਵ ਧਰਮ ਸੰਮੇਲਨ ਦੇ ਵਿੱਚ ਚਲੇ। ਮੈਂ ਇਹ ਵਿਚਾਰ ਬਹੁਤ ਦੱਸਣੇ ਅੱਜ ਦੇ ਸਮੇਂ ਦੇ ਵਿੱਚ ਜ਼ਰੂਰੀ ਹੈ। ਤੇ ਉੱਥੇ ਇੱਕ ਹਿੰਦੂ ਵੀਰ ਆਪਣੇ ਧਰਮ ਦੇ ਬਾਰੇ ਦੇ ਵਿੱਚ ਦੱਸ ਰਿਹਾ ਸੀ। ਜਦੋਂ ਮਰਹੱਟਿਆਂ ਦੀ ਗੱਲ ਆਈ, ਜਿਹਨੇ ਮਹਾਰਾਸ਼ਟਰ ਦੇ ਵਿੱਚ ਨੇ ਇਹ ਸਾਰੇ ਮਰਹੱਟੇ ਆਪਣੇ ਆਪ ਨੂੰ ਕਹਾਉਂਦੇ ਨੇ। ਸ਼ਿਵਾਜੀ ਮਰਾਠਾ, ਬਹੁਤ ਵੱਡੀ ਕੁਰਬਾਨੀ ਉਹਦੀ ਵੀ। ਸ਼ਾਹਜੀ ਭੌਂਸਲੇ ਦਾ ਪੁੱਤਰ, ਜੀਜਾ ਬਾਈ ਦਾ ਬੇਟਾ ਸੀ। ਔਰ ਕਲਗੀਧਰ ਪਾਤਸ਼ਾਹ ਦਾ ਮਿਲਾਪ ਵੀ ਹਜ਼ੂਰ ਸਾਹਿਬ ਹੋਇਆ। ਮਹਾਰਾਜ ਨਾਲੋਂ 12-13 ਸਾਲ ਵੱਡਾ ਸੀ ਸ਼ਿਵਾਜੀ ਮਰਾਠਾ। ਤੇ ਉਹ ਪ੍ਰਚਾਰਕ ਬੋਲ ਰਿਹਾ ਸੀ, ਹਿੰਦੂ ਵੀਰ ਕਹਿਣ ਲੱਗਿਆ, ਕਹਿੰਦੇ ਇਹ ਮਰਹੱਟੇ ਆ, ਕਹਿੰਦੇ ਮਰ ਕੇ ਪਿੱਛੇ ਹਟਦੇ ਨੇ। ਸੁਣੋ, ਇਸ ਵਿਚਾਰ ਨੂੰ ਧਿਆਨ ਨਾਲ ਸੁਣੋ। ਕਹਿੰਦੇ ਇਹ ਮਰ ਕੇ ਪਿੱਛੇ ਹਟਦੇ ਨੇ, ਨਹੀਂ ਹਟਦੇ ਨਹੀਂ ਪਿੱਛੇ। ਉਹਨੇ ਵਿਚਾਰ ਜਦੋਂ ਕੀਤੀ, ਬਾਅਦ ਦੇ ਵਿੱਚ ਮੇਰਾ ਅਨਾਉਂਸ ਹੋਇਆ, 15-15 ਮਿੰਟ ਮਿਲਦੇ ਸੀ। ਮੈਂ ਜਿਹੜੀ ਵਿਚਾਰ ਉੱਥੇ ਸੁਣਾਉਣੀ ਚਾਹੁੰਦਾ ਸੀ ਨਾ, ਉੱਥੇ ਛੱਡ ਦਿੱਤੀ ਮੈਂ। ਮੈਂ ਉੱਥੇ ਛੱਡ ਦਿੱਤੀ, ਮੈਂ ਭਾਈ ਸਾਹਿਬ ਜੀ ਦਾ ਵੀ ਜਵਾਬ ਦੇ ਦੇਵਾਂ। ਮੈਂ ਕਿਹਾ 15 ਮਿੰਟ ਦੇ ਵਿੱਚ ਇਸ ਵਿਚਾਰ ਨੂੰ ਕਲੀਅਰ ਕਰਾਂ ਪਹਿਲਾਂ। ਉਹ ਪ੍ਰਚਾਰਕ ਵੀ ਪੰਡਾਲ ਦੇ ਵਿੱਚ ਬੈਠਾ ਸੀ, ਬਹੁਤ ਵੱਡਾ, ਮੇਰੇ ਖਿਆਲ ਇੱਕ ਕਿੱਲੇ ਦੇ ਵਿੱਚ ਉਹ ਪੰਡਾਲ ਲੱਗਿਆ ਹੋਇਆ ਸੀ। ਤੇ ਮੈਂ ਉਹਨੂੰ ਭਾਈ ਸਾਹਿਬ ਜੀ ਨੂੰ ਸੰਬੋਧਨ ਕਰਕੇ ਨਹੀਂ ਹਟਦੀ। ਫੋਰ ਐਗਜ਼ਾਮਪਲ, ਬਾਬਾ ਦੀਪ ਸਿੰਘ ਜੀ ਸ਼ਹੀਦ। There is a no example about the sacrifice of ਹੈ ਕੋਈ। 6.5 ਕਿਲੋਮੀਟਰ ਪਿੱਛੇ ਗੋਹਲਵਾੜ ਦੇ ਸਥਾਨ ਦੇ ਉੱਤੇ ਸੀਸ ਉਤਰ ਜਾਂਦਾ, ਪਰ ਆਪਣਾ ਫਰਜ਼ ਪੂਰਾ ਕੀਤਾ। ਸਿਰ ਉੱਪਰ ਠਾਢਾ ਗੁਰ ਸੂਰਾ, ਨਾਨਕ ਤਾਕੇ ਕਾਰਜ ਪੂਰਾ। ਜਿਹਦੇ ਸਮਰੱਥ ਗੁਰੂ, ਗੁਰੂ ਗੋਬਿੰਦ ਸਿੰਘ ਪਿੱਛੇ ਖੜੇ ਹੋਣ, ਕਹਿੰਦੇ ਜੋਧਿਆ ਉੱਠ, 18 ਕਿੱਲੋ ਦਾ ਖੰਡਾ ਚੱਕ ਲੈ ਸੱਜੇ ਹੱਥ ਨਾਲ ਤੇ ਸੀਸ ਚੱਕਿਆ ਖੱਬੇ ਹੱਥ ਨਾਲ, ਭਗਦੜ ਮਚ ਗਈ। ਦੁਸ਼ਮਣਾਂ ਦੇ ਪੱਥਰ ਵਿਛਾਉਂਦੇ ਹੋਏ ਢੇਰ ਲਾ ਕੇ ਲਾਸ਼ਾਂ ਦੇ ਜਾ ਕੇ ਹਰਿਮੰਦਰ ਸਾਹਿਬ ਜਾ ਕੇ ਅੱਜ ਤੁਸੀਂ ਮੱਥਾ ਟੇਕਦੇ ਆ। ਮੈਂ ਕਿਹਾ ਤੁਸੀਂ ਕਹਿੰਦੇ ਮਰਹੱਟੇ ਹਟ ਜਾਂਦੇ ਆ, ਇਹ ਸਿੱਖ ਕੌਮ ਹੈ। ਤੇ ਅੰਮ੍ਰਿਤਧਾਰੀ ਹੋ, ਆਉਣ ਵਾਲਾ ਸਮਾਂ ਬੜਾ ਭਿਆਨਕ ਹੈ। ਅੰਮ੍ਰਿਤਧਾਰੀ ਹੋਵੋ, ਨਸ਼ੇ ਤਿਆਗੋ, ਨਿਤਨੇਮੀ ਹੋਵੋ। ਜੇ ਅੰਮ੍ਰਿਤ ਛਕ ਲਿਆ, ਜੇ ਦੋ ਟਾਈਮ, ਕਈ ਗੁਰਦੁਆਰਿਆਂ 'ਚ ਗ੍ਰੰਥੀ ਡਿਊਟੀ ਕਰਦੇ ਨੇ, ਮੈਂ ਵੀ ਕਰਦਾ। ਤੇ ਉਹ ਕਹਿੰਦੇ ਵੀ ਮੈਂ ਕਈ ਵਾਰ ਗ੍ਰੰਥੀ ਸਿੰਘਾਂ ਨੂੰ ਪੁੱਛਦਾ, ਕਹਿੰਦੇ ਨਿਤਨੇਮ ਕਰ ਲਿਆ? ਕਹਿੰਦੇ ਹਾਂ। ਮੈਂ ਕਿਹਾ ਜਿਹੜਾ ਗੁਰਦੁਆਰੇ 'ਚ ਕੀਤਾ ਨਾ, ਧਿਆਨ ਦਿਓ ਉਸ ਗੱਲ ਤੇ। ਮਹਾਰਾਜ ਨੇ ਤੁਸੀਂ ਕਦੇ ਕਰਿਆ ਨਿਤਨੇਮ? ਆਪਣਾ ਨਿਤਨੇਮ ਕੱਲਾ ਪੰਜ ਬਾਣੀਆਂ ਤੇ ਨਾ ਬੈਠੇ ਰਹੋ। ਦਸਵੇਂ ਪਾਤਸ਼ਾਹ ਦੀ ਬਾਣੀ ਪੜ੍ਹੋ, ਵਿਚਾਰੋ, ਅਰਥ ਪੜ੍ਹੋ ਗੁਰਬਾਣੀ ਦੇ, ਤਾਂ ਤੁਹਾਡਾ ਭਲਾ ਹੋਣਾ। ਜਿੰਨਾ ਤੱਕ ਤੁਹਾਡਾ ਆਚਾਰ ਵਿਹਾਰ ਇਹ ਨਹੀਂ ਹੁੰਦਾ, ਇੱਕ 2 ਕੁ ਮਿੰਟ, ਅੱਧਾ ਕੁ ਮਿੰਟ ਮੈਂ ਹੋਰ ਲੈਣਾ। ਜਾਂਦੇ ਜਾਂਦੇ ਇੱਕ ਕੌਮ ਦੇ ਵਿੱਚ ਜਿਹੜਾ ਬਹੁਤ ਬੜਾ ਭੁਲੇਖਾ ਜਿਹੜਾ ਮਾਸ ਸ਼ਰਾਬ ਦਾ ਪਿਆ ਹੋਇਆ ਨਾ, ਉਹ ਮੈਂ ਕੱਢਣਾ ਚਾਹੁੰਦਾ ਕਿ ਸ਼ਿਕਾਰ ਕੀਤਾ ਇੱਕ ਮੁਰਦਾ ਹੋਈ ਕੌਮ ਨੂੰ ਜਗਾਉਣ ਲਈ, ਤਾਂ ਕਿ ਜੇ ਕਿਸੇ ਦੇ ਉਹ ਤਲਵਾਰ ਦਾ ਟੱਕ ਲਾਉਣ ਨਾ, ਤਾਂ ਕਦੇ ਇਹ ਨਾ ਵੀ ਉਹ ਖੂਨ ਨੂੰ ਦੇਖ ਕੇ ਉਹ ਜਸ਼ੱਕੜ ਪੈ ਕੇ ਗਿਰ ਜਾਣ।
ਉਹਨਾਂ ਨੂੰ ਅਭਿਆਸ ਕਰਨ ਲਈ, ਇੱਕ ਕੌਮ ਦੇ ਵਿੱਚ ਅਵੇਅਰਨੈਸ, ਜਾਗ੍ਰਿਤੀ ਲਿਆਉਣ ਵਿੱਚ, ਨਵੀਂ ਸਪਿਰਿਟ ਪੈਦਾ ਕਰਨ ਲਈ ਉਹਨਾਂ ਨੇ ਸ਼ਿਕਾਰ ਕੀਤਾ, ਪਰ ਉਹਨਾਂ ਨੇ ਖਾਧਾ ਨਹੀਂ ਹੈ। ਇੱਕ ਇੱਕ ਪੰਕਤੀ ਮਲਹਾਰ ਰਾਗ ਦੇ ਵਿੱਚ ਹੈ, ਕਹਿੰਦੇ, "ਮਾਸ ਮਾਸ ਕਰ ਮੂਰਖ ਝਗੜੇ", ਇਹ ਪੰਕਤੀ ਪੜ੍ਹੀ ਹੋਈ ਹੈ ਕਿ ਉਹਨੇ ਯਾਦ ਕੀਤੀ ਹੈ, ਪਰ ਮਾਫ ਕਰਨਾ।
ਮੋਸੋ ਗਰੀਬ ਕਰੋਰ ਪਰੇ, ਨਹੀਂ ਮੋਸੋ ਗਰੀਬ ਕਰੋਰ ਪਰੇ। ਇਨਹੀ ਕੀ ਕਿਰਪਾ ਤੇ ਸਜੇ ਹਮ ਹੈਂ, ਇਨਹੀ ਕੀ ਕਿਰਪਾ ਤੇ ਸਜੇ ਹਮ ਹੈਂ, ਨਹੀਂ ਮੋਸੋ ਗਰੀਬ ਕਰੋਰ ਪਰੇ, ਨਹੀਂ ਮੋਸੋ ਗਰੀਬ ਕਰੋਰ ਪਰੇ। ਨੇ ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਭ ਮਿਹਰਬਾਨ, ਬੰਦ ਪਾ ਮੇਰਾ ਸਤਿਗੁਰ ਪੂਰਾ।
ਗੁਰੂ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨਾਲ ਪਾਠੀ ਸਿੰਘਾਂ ਨੇ ਸਾਰੀ ਸੰਗਤ ਨੂੰ ਜੋੜਿਆ। ਸਾਡੇ ਕੀਰਤਨੀ ਜਥੇ ਵੱਲੋਂ ਵੀ, ਪ੍ਰਚਾਰਕਾਂ ਵੱਲੋਂ ਵੀ ਮਹਾਰਾਜ ਦੀ ਬਾਣੀ ਨਾਲ ਸਾਰੀ ਸੰਗਤ ਨੂੰ ਜੋੜਿਆ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ